Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਅਚਾਰ ਦੀ ਰੈਸਪੀ ਦਿੰਨੇ ਹਾਂ, ਮਿਰਚ ਦੇ ਅਚਾਰ ਦੀ। ਤਿੰਨ ਤਰ੍ਹਾਂ ਦਾ ਆਪਾਂ ਜਿਹੜਾ ਮਿਰਚ ਦਾ ਅਚਾਰ ਬਣਾਉਣਾ ਦੱਸਾਂਗੇ ਅੱਜ ਤੁਹਾਨੂੰ, ਹਨਾ। ਤੇ ਆਪਾਂ ਮਿਰਚਾਂ ਜਿਹੜੀਆਂ ਸੁੱਕਣੀਆਂ ਪਾ ਦਿੱਤੀਆਂ ਨੇ ਇੱਥੇ, ਕੁਛ ਰਾਤ ਆਪਾਂ ਸੁਕਾ ਲਈਆਂ ਸੀ, ਕੁਛ ਹੁਣ ਮੰਜੇ ਤੇ ਪਾਤੀਆਂ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ, ਹਨਾ। ਅੱਜ ਤੁਹਾਡੇ ਨਾਲ ਮਿਰਚ ਦੇ ਅਚਾਰ ਦੀ ਜਿਹੜੀ ਰੈਸਪੀ ਹੈਗੀ, ਤਿੰਨ ਤਰ੍ਹਾਂ ਦੀਆਂ ਆਪਾਂ ਪਾਵਾਂਗੇ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਡੁੰਗਣੀਆਂ ਸ਼ੁਰੂ ਕਰਦੇ ਹਾਂ।
ਅੱਜ ਇੱਕ ਸੂ ਹੋ ਗਿਆ।
ਹੂੰ।
ਹਾਂ, ਇੱਕ ਹੋ ਗਿਆ। ਚਲ ਲੰਘ ਗਈ ਗਰਮੀ, ਹੁਣ ਸਿਆਲ ਦੀ ਵੀ ਸੋਚ ਆ ਕਿਤੇ ਜ਼ਿਆਦੇ ਨਾ ਪਵੇ ਠੰਡ।
ਹਾਂ, ਕੋਈ ਪਤਾ ਨਹੀਂ। ਹੁਣ ਬਸ ਹੁਣ ਬਸ ਸਰਾਧ ਹੀ ਚੜ ਜਾਣਗੇ ਕੱਲ ਇੱਕ।
ਹਾਂ, ਬਾਹਲੀ ਦੀ ਪਰ ਵੀ ਹਾਂ ਹਾਂ ਲਾਉਂਗੇ ਸੱਚ ਸਾਂਝੀ ਬਣਾ ਕੇ ਤਾਰੇ ਹਜੇ ਤਾਂ ਫਿਰ ਕਿੱਥੇ ਲੱਗ।
ਹਾਂ, ਹਾਂਜੀ, ਨਾਲ ਤਾਰੇ ਨੇ ਕਿੱਥੇ, ਹਜੇ ਤਾਂ ਮਿੱਟੀ ਵੀ ਨੀ ਲਿਆਂਦੀ।
ਹਾਂ ਹਾਂ ਤਾਂ ਹਾਂ
ਕੱਲ ਨੂੰ ਦੋ ਤਾਰੇ ਜੇ ਕਰਤੇ ਸੀਗੇ,
ਅੱਛਾ, ਹਾਂ ਵੀ ਉਹ ਆ ਚੱਲ।
ਫਿਰ ਜਾਂ ਤਾਂ ਕਰਦੇ ਨੀ ਹੁੰਦੇ ਸਰਾਧਾਂ ਨੂੰ, ਤੇ ਪਹਿਲਾਂ ਹੀ ਕਰਕੇ ਰੱਖ ਦਿੰਦੇ ਨੇ, ਜਾਂ ਸੱਤੇ ਨੂੰ ਕਰਨ ਵਗ ਜਾਂਦਾ ਜਿੱਤੇ ਸੱਤ ਸਰਾਧ ਆ ਗਿਆ।
ਹੂੰ ਹੂੰ ਹਾਂ ਵੀ ਜਾਂ ਪਹਿਲਾਂ ਉਹ ਕਰਕੇ ਰੱਖ ਦੇ। ਅੱਛਾ, ਹਾਂ, ਕੱਲ ਰਾਜ ਵੀ ਪੁੱਛਦੀ ਸੀ, ਕਹਿੰਦੀ ਆਂਟੀ ਕਿਵੇਂ ਕਰੋਗੇ ਸਾਂਝੀ ਦਾ?
ਕਿਹੜੀ ਗੱਲ?
ਹਾਂ ਰਾਜ। ਹੂੰ ਹੂੰ ਮੈਂ ਤਾਂ ਪਤਾ ਨਹੀਂ, ਕਹਿੰਦੇ ਉੱਧਰ ਲਾਉਣਗੇ ਅੰਬੂ ਤੇ। ਮੈਂ ਕਿਹਾ ਚੱਲ ਫਿਰ ਉੱਧਰ ਹੀ ਵਗ ਜਾ ਕਰਾਂਗੇ।
ਹਾਂ, ਨਾ ਆ ਜਾ,
ਹੂੰ, ਉੱਥੇ ਹੀ ਵਗ ਜਾਂਗੇ।
ਆਪਣੇ ਵਧੀਆ ਇਕੱਠ ਹੋ।
ਹਾਂ, ਵਧੀਆ ਸੀ ਪਰ ਵੀ ਹੁਣ ਵਧੀਆ ਇੱਕ ਥਾਂ ਹੀ ਲਾ ਲੇ, ਕੀ ਅੱਡ ਅੱਡ ਕੀ ਉਹ ਹੈਗਾ।
ਹਾਂ,
ਮੈਂ ਚੱਲ ਆਪਦਾ ਹੋ ਜਾਂਦਾ ਇਕੱਠੇ ਰਲ ਕੇ ਵਧੀਆ ਲੱਗਦਾ। ਆਹ ਵਾਲੀਆਂ ਬਰੀਕ ਨੇ ਹਨਾ
ਮਿੱਟੀ, ਹਾਂ, ਮਿੱਟੀ ਦੇਊਗਾ ਤੇਰਾ ਬਾਬਾ।
ਖੇਤੋਂ।
ਹੂੰ, ਉਧਰ ਦੇਊ ਨਾਲ।
ਅੱਛਾ,
ਹਾਂਜੀ, ਜੋਗੀ ਮਸਾਂ ਦੇਊਗਾ, ਮਿੱਟੀ ਕਿਹੜਾ ਹੈਗੀ ਹੈ ਕਿਤੇ।
ਮਿੱਟੀ ਹੈ ਹੀ ਨਹੀਂ।
ਲਓ ਜੀ, ਇੱਥੇ ਆਪਾਂ ਮਿਰਚਾਂ ਸੀ ਜਿਹੜੀਆਂ ਡੰਡੀਆਂ ਇਹਨਾਂ ਦੀਆਂ ਤੋੜਨੀਆਂ ਸ਼ੁਰੂ ਕਰਤੀਆਂ ਤੇ ਨਾਲ ਮੈਂ ਮਾਂ ਜੀ ਨੂੰ ਲਾ ਲਿਆ ਸੀ, ਸਾਡੇ ਗੁਆਂਢ ਚੋਂ ਹੀ ਸੀਗੇ। ਵੈਸੇ ਤਾਂ ਅਸੀਂ ਅੰਬੋ ਕਹਿੰਦੇ ਹੁੰਦੇ ਆ, ਪਰ ਦੇਖੋ ਨਾ ਪੰਡਤ ਨੇ ਮਾਂ ਜੀ ਕਹਿਣਾ ਹੀ ਬਣਦਾ। ਤੇ ਨਾਲ ਲਾ ਲਏ ਸੀਗੇ ਇਹਨਾਂ ਨੇ ਹਰੀਆਂ ਮਿਰਚਾਂ ਦੀਆਂ ਡੰਡੀਆਂ ਡੰਡੀਆਂ ਤੁੜਾਤੀਆਂ ਸੀਗੀਆਂ ਮੇਰੇ ਨਾਲ। ਮੇਰਾ ਚਲੋ ਫਿਰ ਵੀ ਥੋੜ੍ਹਾ ਜਿਹਾ ਕੰਮ ਆਸਾਨ ਹੋ ਗਿਆ ਸੀਗਾ, ਹਨਾ। ਤੇ ਬਾਕੀ ਲਾਲ ਮਿਰਚਾਂ ਦੀਆਂ ਡੰਡੀਆਂ ਮੈਂ ਤੋੜਤੀਆਂ ਸੀਗੀਆਂ ਤੇ ਚੀਰਾ ਵੀ ਮੈਂ ਹੀ ਦਿੱਤਾ ਸੀਗਾ ਕੱਲੀ ਨੇ ਸਾਰੀਆਂ ਮਿਰਚਾਂ ਨੂੰ। ਚਲੋ ਜਿੰਨੀ ਕੁ ਹੈਲਪ ਹੋ ਗਈ ਹੈ ਨਾ, ਉਨਾ ਹੀ ਮਾਂ ਜੀ ਦਾ ਧੰਨਵਾਦ ਆ ਬਹੁਤ ਬਹੁਤ, ਹੈ ਨਾ, ਵੀ ਪਹਿਲੇ ਬੋਲ 'ਤੇ ਮੇਰੇ ਆ ਗਏ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਦੇਖੋ ਰਲ ਮਿਲ ਕੇ ਕੰਮ ਹੋ ਜਾਂਦੇ ਨੇ।
ਲਓ ਜੀ, ਡੁੰਗ ਲੀਆਂ ਨੇ ਆਪਾਂ ਮਿਰਚਾਂ। ਕੁਝ ਮਾਂ ਜੀ ਨੇ ਜਿਹੜੀਆਂ ਹਰੀਆਂ ਸੀਗੀਆਂ ਉਹਨਾਂ ਨੇ ਉਹ ਡੁੰਗਤੀਆਂ ਸੀਗੀਆਂ, ਡੰਡੀਆਂ ਤੋੜਤੀਆਂ ਹਨਾ। ਤੇ ਹੁਣ ਆਪਾਂ ਇਹਨਾਂ ਨੂੰ ਦਿੰਨੇ ਚੀਰਾ, ਚੀਰਾ ਦੇ ਕੇ ਫਿਰ ਪਾਉਣੇ ਆ। ਮਾਂ ਜੀ ਚਲੇ ਗਏ, ਅਸੀਂ ਹੁਣ ਦੰਬੋ ਹੀ ਕਹਿੰਦੇ ਹੁੰਦੇ ਆ, ਪਰ ਮਾਂ ਜੀ ਨੇ ਪੰਡਤਾਂ ਦੇ ਨੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚੀਰਾ ਦੇ ਲੈਂਦੇ, ਚੀਰਾ ਦੇ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾ ਦੇਵਾਂਗੇ। ਅੱਜ ਆਪਾਂ ਮਿਰਚਾਂ ਦੇ ਅਚਾਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਰਦ ਨਾਲ ਚੀਰਾ ਦੇ ਰਹੀ ਹਾਂ, ਸੂਈ ਨਾਲ ਓਨਾ ਵਧੀਆ ਨਹੀਂ ਆਉਂਦਾ, ਪਰ ਇਹਦੇ ਵਿੱਚ ਐਂ ਵੀ ਨਮਕ ਚੰਗੀ ਤਰ੍ਹਾਂ ਹਨਾ ਰਚ ਜੂਗਾ। ਤੇ ਕੱਟ ਕੇ ਫਿਰ ਆਪਾਂ ਪਾਉਣੇ ਵੀ ਕਿਸ ਤਰ੍ਹਾਂ ਅਚਾਰ ਪਾਉਣੇ ਹੈਗੇ। ਦੋਨੇ ਭਾਂਡੇ ਆਪਾਂ ਚੰਗੀ ਤਰ੍ਹਾਂ ਸੁਕਾ ਲਏ ਸੀਗੇ ਹਾਂ, ਜਿਹਦੇ ਉੱਪਰ ਪਹਿਲਾਂ ਮਿਰਚਾਂ ਵੀ ਚੰਗੀ ਤਰ੍ਹਾਂ ਸੁਕਾ ਲਈਆਂ ਸੀਗੀਆਂ, ਰਾਤ ਧੋ ਕੇ ਸੁੱਕਣੇ ਪਾਤੀਆਂ ਨੇ, ਸਵੇਰੇ ਆਪਾਂ ਮੰਜੇ ਤੇ ਪਾਤੀਆਂ ਸੀਗੀਆਂ।
ਤੇ ਭਾਂਡਾ ਜਿਹੜਾ ਆਪਾਂ ਜਿਹਦੇ ਵਿੱਚ ਚੀਰਾ ਦੇਣਾ, ਉਹ ਵੀ ਹਨਾ ਭਾਂਡਾ ਵਧੀਆ ਸੁੱਕਾ ਹੋਵੇ। ਇੱਥੋਂ ਦਿਖਦਾ ਤੁਹਾਨੂੰ? ਮੈਨੂੰ ਲੱਗਦਾ ਮੈਂ ਨਹੀਂ ਦਿਖਦੀ ਹਨਾ। ਇਸ ਤਰ੍ਹਾਂ ਆਪਾਂ ਦੇ ਦਿੰਦੇ ਹਾਂ ਚੀਰਾ। ਚਾਰ ਕਿਲੋ ਮਿਰਚਾਂ ਨੇ ਇਹ। ਤੇ ਬਾਕੀ ਇਹਦੇ ਵਿੱਚ ਆਪਾਂ ਕੀ ਕੀ ਪਾਵਾਂਗੇ, ਕਈ ਤਰ੍ਹਾਂ ਦੇਖੋ ਅਚਾਰ ਵੀ ਕਈ ਤਰ੍ਹਾਂ ਦਾ ਪੈਂਦਾ ਹਨਾ, ਅਲੱਗ-ਅਲੱਗ ਤਰੀਕੇ ਨੇ ਆਪੋ ਆਪਣੇ ਪਾਉਣ ਦੇ, ਕੋਈ ਕਿਵੇਂ ਪਾ ਲੈਂਦਾ, ਕੋਈ ਕਿਵੇਂ, ਪਰ ਆਪਣਾ ਤਰੀਕਾ ਤੁਹਾਨੂੰ ਦੱਸਦੇ ਅੱਜ ਆਪਾਂ ਕਿਵੇਂ ਪਾਉਣੇ। ਚੀਰਾ ਦੇਣ ਤੇ ਡੁੰਗਣ ਤੇ ਟਾਈਮ ਲੱਗੂ, ਅਚਾਰ ਪਾਉਣ ਤੇ ਟਾਈਮ ਨਹੀਂ ਲੱਗਣਾ ਹੈਗਾ, ਬਸ ਆ ਚੀਰਾ ਦੇਣ ਨੂੰ ਹੀ ਟਾਈਮ ਲੱਗੂਗਾ। ਮਿਰਚਾਂ ਨੂੰ ਵੀ ਆਪਾਂ ਲੇਟ ਹੋ ਗਏ ਤਾਂ ਥੋੜ੍ਹੀਆਂ ਜਿਹੀ ਆਪਾਂ ਨੂੰ ਐਵੇਂ ਜੇ ਮਿਲ ਗਈਆਂ, ਪਹਿਲਾਂ ਕਿਸੇ ਨੇ ਲਿਆ ਕੇ ਨਹੀਂ ਦਿੱਤੀਆਂ, ਹੁਣ ਵੀ ਮੈਂ ਚੀਮਿਆਂ ਤੋਂ ਹੀ ਮੰਗਾਈਆਂ ਨੇ।
ਲਓ ਜੀ, ਜਿਹੜੇ ਆਪਾਂ ਕੰਟੇਨਰਾਂ ਦੇ ਵਿੱਚ ਅਚਾਰ ਪਾਵਾਂਗੇ ਉਹ ਸਵੇਰ ਦੇ ਮੇਰੇ ਧੁੱਪ ਵਿੱਚ ਰੱਖੇ ਹੋਏ ਨੇ, ਢੱਕਣ ਨੇ ਜਿਹੜੇ ਇਹ ਵੀ ਧੁੱਪ ਦੇ ਵਿੱਚ ਰੱਖੇ ਹੋਏ ਨੇ, ਜਿੰਨਿਆਂ ਦੇ ਵਿੱਚ ਅਚਾਰ ਪੈ ਜਾਊਗਾ, ਕਿਉਂਕਿ ਦੋ ਟਾਈਪ ਦੀਆਂ ਤਿੰਨ ਦੇ ਆਪਾਂ ਮਿਰਚਾਂ ਪਾਵਾਂਗੇ ਅੱਜ। ਤੁਹਾਡੇ ਨਾਲ ਅਚਾਰ ਸ਼ੇਅਰ ਕਰਦੇ ਹਾਂ ਤੇ ਕਹਿੰਦੇ ਨੇ ਇਹਨਾਂ 'ਚੋਂ ਦੇਖਾਂਗੇ ਕਿੰਨੇ 'ਚ ਆ ਜਾਊਗਾ। ਚੰਗੀ ਤਰ੍ਹਾਂ ਧੁੱਪ ਲਵਾ ਲਈ ਆਪਾਂ ਇਹਨਾਂ ਨੂੰ। ਹੁਣ ਚੱਲਦੇ ਆਪਾਂ ਅੱਗੇ ਪ੍ਰੋਸੈਸ ਜਿਹੜਾ ਕਰਦੇ ਹਾਂ ਸ਼ੁਰੂ।
ਅਚਾਰ ਮਿਰਚ ਦਾ ਪਾਉਣ ਲਈ ਆਪਾਂ ਨੂੰ ਇੱਕ ਸਿਰਕਾ ਚਾਹੀਦਾ, ਇੱਕ ਆਪਾਂ ਨੂੰ ਚਾਹੀਦਾ ਨਮਕ ਤੇ ਇੱਕ ਚਾਹੀਦੀ ਰਾਈ। ਤੁਸੀਂ ਧਨੀਆ ਵੀ ਲੈ ਸਕਦੇ ਹੋ, ਪਰ ਮੈਂ ਇਕੱਲੀ ਰਾਈ ਹੀ ਲਵਾਂਗੀ, ਮੈਨੂੰ ਬਸ ਇਕੱਲੀ ਰਾਈ ਵਧੀਆ ਲੱਗਦੀ ਹੈ ਹਨਾ। ਤੇ ਚਲੋ ਜੀ, ਇਹਨੂੰ ਆਪਾਂ ਥੋੜ੍ਹੀ ਜਿਹੀ ਨਮੀ ਹੈ ਜਿਹੜੀ ਉਹ ਕਰ ਲੈਂਦੇ ਹਾਂ, ਇਹਨੂੰ ਆਪਾਂ ਥੋੜ੍ਹੇ ਰੋਸਟਡ ਕਰ ਲੈਂਦੇ ਹੈਗੇ। ਲਓ ਜੀ, ਇੱਥੇ ਆਪਾਂ ਫਰਾਈ ਪੈਨ ਲੈ ਲਿਆ, ਗੈਸ ਕਰਤਾ ਔਨ। ਥੋੜ੍ਹੀ ਜਿਹੀ ਆਪਾਂ ਇਹਨੂੰ ਜਿਹੜੀ ਇਹਦੀ ਨਮੀ ਨਮੀ ਖਤਮ ਕਰ ਲਾਂਗੇ, ਕਿਉਂਕਿ ਫਿਰ ਇਹ ਹੁੰਦਾ ਵੀ ਅਚਾਰ ਖਰਾਬ ਨਾ ਹੋ ਜੇ। ਲਓ ਜੀ, ਆਹ ਰਾਈ ਆਪਾਂ ਇਹਦੇ ਵਿੱਚ ਪਾਤੀ। ਤੁਸੀਂ ਚਾਹੋ ਤਾਂ ਧਨੀਆ ਵੀ ਲੈ ਸਕਦੇ ਹੋ, ਮੇਥੀ ਦਾਣਾ ਵੀ ਤੁਸੀਂ ਪਾ ਸਕਦੇ ਹੋ ਹਨਾ, ਵੀ ਮਸਾਲਾ ਵਧੀਆ ਬਣਾ ਸਕਦੇ ਹੋ। ਇਹ ਪਤਾ ਨਹੀਂ ਕਿੰਨੀ ਕੁ ਵੀਹ ਕੁ ਰੁਪਏ ਦੀ ਮੰਗਾਈ ਆ, ਇਹ ਨੀ ਮੈਨੂੰ ਪਤਾ ਹੁਣ ਕਿੰਨੀ ਹੈਗੀ। ਤੇ ਇਹਦੇ ਵਿੱਚ ਅੱਧੀ ਤਾਂ ਆਪਾਂ ਦੇਖੋ ਜਿਹੜਾ ਅਚਾਰ ਪਾਵਾਂਗੇ ਆਪਾਂ ਹਰੀ ਮਿਰਚ ਦਾ ਉਹ 'ਚ ਪਾਵਾਂਗੇ, ਅੱਧੀ ਕੁ ਆਪਾਂ ਇੱਕ ਹੋਰ ਮਿਰਚਾਂ ਪਾਵਾਂਗੇ, ਤਿੰਨ ਟਾਈਪ ਦੀਆਂ ਮਿਰਚਾਂ ਅੱਜ ਤੁਹਾਨੂੰ ਦੱਸਾਂਗੇ। ਇੱਕ ਆਪਾਂ ਜਿਹੜੀਆਂ ਲਾਲ ਮਿਰਚਾਂ ਨੇ ਉਹ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਰਾਈ ਆਪਣੀ ਹੋ ਚੁੱਕੀ ਹੈਗੀ ਤੇ ਆਪਾਂ ਇਹਨੂੰ ਹੁਣ ਇੱਥੇ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਇਹਨੂੰ ਠੰਡੀ ਹੋਣ ਦੇਵਾਂਗੇ। ਜੇ ਇੱਥੇ ਆਪਾਂ ਬਾਹਰ ਰੱਖ ਲਿਆ ਸਾਰਾ ਸਮਾਨ ਟੇਬਲ ਤੇ ਲਿਆ ਕੇ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਇੱਥੇ ਹੈ ਨਾ ਕਲੀਅਰ ਦਿਸ ਜਾਵੇ। ਤੇ ਆਹ ਆਪਾਂ ਲਾਲ ਮਿਰਚਾਂ ਅਲੱਗ ਪਾਵਾਂਗੇ, ਆਹ ਹਰੀਆਂ ਅਲੱਗ ਪਾਵਾਂਗੇ, ਜਿਹੜੀ ਛੋਟੀਆਂ ਨੇ ਇਹ ਆਪਾਂ ਅਲੱਗ ਪਾਵਾਂਗੇ। ਇਹਦੇ ਲਈ ਆਪਾਂ ਇੱਕ ਲਿਆ ਚਿੱਟਾ ਸਿਰਕਾ, ਜਿਹੜਾ ਚਿੱਟਾ ਸਿਰਕਾ ਤੇ ਨਮਕ ਇਹਦੇ ਲਈ ਚਾਹੀਦਾ, ਇਹ ਦੋ ਚੀਜ਼ਾਂ ਹੀ ਪੈਣਗੀਆਂ ਲਾਲ ਮਿਰਚਾਂ ਦੇ ਵਿੱਚ। ਜਿਹੜੀਆਂ ਹਰੀਆਂ ਮਿਰਚਾਂ ਆ ਪਾਉਣੀਆਂ ਨੇ, ਇਹਦੇ ਵਿੱਚ ਆਪਾਂ ਰਾਈ ਪਾਵਾਂਗੇ, ਹਲਦੀ ਪਾਵਾਂਗੇ, ਨਮਕ ਪਾਵਾਂਗੇ, ਸਰ੍ਹੋਂ ਦਾ ਤੇਲ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਿਰਕਾ, ਠੀਕ ਆ ਜੀ। ਉਹ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਉਹ 'ਚ ਵੀ ਆਪਾਂ ਰਾਈ ਪਾਵਾਂਗੇ ਤੇ ਸਿਰਕਾ ਪਾਵਾਂਗੇ, ਇਹ ਚੀਜ਼ਾਂ ਉਹਦੇ ਵਿੱਚ ਉਹਨੂੰ ਥੋੜ੍ਹਾ ਬਹੁਤ ਅਲੱਗ ਪਾ ਲਾਂਗੇ, ਠੀਕ ਆ ਜੀ। ਤਿੰਨ ਤਰ੍ਹਾਂ ਦੀਆਂ ਆਪਾਂ ਮਿਰਚਾਂ ਪਾਵਾਂਗੇ, ਦੋ ਚੀਜ਼ ਸੇਮ ਹੀ ਪੈਣਗੀਆਂ, ਮਤਲਬ ਉਹ ਥੋੜ੍ਹੀਆਂ ਅਲੱਗ ਪਾ ਲਾਂਗੇ ਹੋਰ ਤਰੀਕੇ ਨਾਲ। ਵੈਸੇ ਤਾਂ ਕਈ ਤਰ੍ਹਾਂ ਨਾਲ ਪੈਂਦੀਆਂ ਨੇ। ਤੇ ਆਪਾਂ ਚਲੋ ਕਰਦੇ ਹਾਂ ਫਿਰ ਸ਼ੁਰੂ ਕਰਦੇ ਹਾਂ ਮਿਰਚਾਂ ਪਾਉਣੀਆਂ। ਲਓ ਜੀ, ਅਚਾਰ ਪਾਉਣਾ ਆਪਾਂ ਕਰਦੇ ਹਾਂ ਸ਼ੁਰੂ। ਇੱਕ ਮਿੰਟ, ਪਹਿਲਾਂ ਆਪਾਂ ਕੰਟੇਨਰ ਵੀ ਨਾਲ ਨਾਲ ਰੱਖ ਲਈਏ ਹਨਾ। ਦੇਖਦੇ ਹਾਂ ਹੁਣ ਕਿਹੜੇ 'ਚ ਪੈਣਗੀਆਂ ਲਾਲ ਵਾਲੀਆਂ ਨੇ ਜਿਹੜੀਆਂ, ਨਾਲ ਹੀ ਕੰਟੇਨਰ ਵੀ ਕੋਲ ਹੀ ਰੱਖ ਲੈਂਦੇ ਹਾਂ। ਜਿਹੜੀਆਂ ਤਾਂ ਆਪਾਂ ਹੁਣ ਪਹਿਲਾਂ ਲਾਲ ਮਿਰਚਾਂ ਹੀ ਪਾਉਣੇ ਆ। ਇਹਦੇ ਵਿੱਚ ਪਹਿਲਾਂ ਆਪਾਂ ਨਮਕ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਹੱਥਾਂ ਨਾਲ ਹੀ ਮਿਕਸ ਕਰਨੀਆਂ ਨੇ ਇਹ। ਇਹ ਨਹੀਂ ਵੀ ਤੁਸੀਂ ਕੜਛੀ ਨਾਲ ਜਾਂ ਕਿਸੇ ਚਮਚ ਨਾਲ ਹਨਾ ਮਿਕਸ ਕਰ ਦੋ। ਆਪਾਂ ਚੰਗੀ ਤਰ੍ਹਾਂ ਜਿਹੜਾ ਨਮਕ ਇਹਨਾਂ ਵਿੱਚ ਉਹ ਕਰ ਲਵਾਂਗੇ। ਇਹ ਹੈਗੀਆਂ ਨੇ ਦੋ ਕਿੱਲੋ, ਦੋ ਕਿੱਲੋ ਲਾਲ ਸੀ, ਦੋ ਕਿੱਲੋ ਹੀ ਆ ਸੀਗੀਆਂ ਹਰੀਆਂ। ਕੁਛ ਕੁ ਵਿੱਚੋਂ ਨਿਕਲ ਗਿਆ ਇਹ, ਤਿੰਨ ਕੁ ਕਿੱਲੋ ਜਿਹੜੀਆਂ ਰਹਿ ਗਈਆਂ ਮਿਰਚਾਂ, ਡੇਢ ਡੇਢ ਕਿੱਲੋ ਹੋਣਗੀਆਂ ਇਹ। ਇਹ ਬਿਲਕੁਲ ਸਿੰਪਲ ਹੀ ਨੇ ਜੀ। ਐਦਾਂ ਨਮਕ ਮਿਕਸ ਕਰਕੇ ਬਸ ਆਪਾਂ ਇਹਦੇ ਵਿੱਚ ਉਹ ਪਾ ਦੇਣਾਗਾ ਸਿਰਕਾ। ਚਿੱਟਾ ਪਾ ਸਕਦੇ ਹੋ, ਲਾਲ ਵੀ ਪਾ ਸਕਦੇ ਹੋ, ਅਸੀਂ ਤਾਂ ਚਿੱਟਾ ਹੀ ਪਾਉਣੇ ਹੁੰਦੇ ਹਰ ਵਾਰ। ਅੱਗੇ ਅਸੀਂ ਪਾਉਂਦੇ ਹੁੰਦੇ ਸੀ ਕਾਫੀ ਮਿਰਚਾਂ, ਇਹ ਪੰਜ ਪੰਜ ਛੇ ਛੇ ਕਿੱਲੋ ਪਾ ਲੈਂਦੇ ਸੀਗੇ, ਪਰ ਹੁਣ ਅਸੀਂ ਬਸ ਆਹੀ ਹੈ ਵੀ ਤਿੰਨ ਚਾਰ ਕਿੱਲੋ ਪਾ ਲੈਂਦੇ ਹਾਂ। ਇਹ ਚਾਰ ਕਿੱਲੋ ਲਈਆਂ ਸੀ ਮੈਂ, ਕਈ ਵਾਰ ਛੇ ਕਿੱਲੋ ਵੀ ਪਾ ਲੈਂਦੇ ਹਾਂ, ਸਾਡੇ ਚਾਰ ਜ਼ਿਆਦਾ ਖਾਂਦੇ ਨੇ। ਵੈਸੇ ਮਿਰਚ ਦਾ ਅਚਾਰ ਹੀ ਜ਼ਿਆਦਾ ਲੱਗਦਾ ਗਾ। ਬਸ ਇੱਕ ਤਾਂ ਆਪਣਾ ਭਾਂਡਾ ਆਹ ਵਾਲਾ ਜਿਹੜਾ ਇਹ ਸੁੱਕਾ ਹੋਣਾ ਚਾਹੀਦਾ, ਜਿਹੜਾ ਆਹ ਵਾਲਾ ਕੰਟੇਨਰ ਹੈ ਇਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਗਾ ਹਨਾ। ਤੇ ਮਿਰਚਾਂ ਨੇ ਜਿਹੜੀਆਂ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ, ਡੰਡੀਆਂ ਤੋੜ ਕੇ ਫੇਰ ਚੀਰਾ ਦਿਓ। ਪਹਿਲਾਂ ਧੋ ਲਓ, ਬਾਅਦ ਦੇ ਵਿੱਚ ਡੰਡੀਆਂ ਤੋੜੋ, ਫਿਰ ਚੀਰਾ ਦਿਓ ਸੁਕਾ ਕੇ। ਧੋਣ ਤੋਂ ਪਹਿਲਾਂ ਕਦੇ ਵੀ ਡੰਡੀਆਂ ਨਾ ਤੋੜੋ, ਕਿਉਂਕਿ ਫਿਰ ਮਿਰਚ ਦੇ ਵਿੱਚ ਪਾਣੀ ਵਗ ਜਾਂਦਾ, ਫਿਰ ਆਪਣਾ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ। ਜਿਸ ਤਰ੍ਹਾਂ ਤੁਸੀਂ ਪਾਓਗੇ ਤਾਂ ਅਚਾਰ ਤੁਹਾਡਾ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਣਾ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਸਾਬਣ ਨਾਲ ਹੱਥ ਧੋ ਲਓ ਤੇ ਜਿਹੜੀ ਮਿਰਚ ਕਦੇ ਵੀ ਤੁਹਾਡੇ ਹੱਥ ਤੇ ਨਹੀਂ ਲੜੂਗੀ। ਉੱਪਰ ਦੀ ਦੇਸੀ ਘੀ ਲਾ ਲਓ, ਥੋੜਾ ਬਹੁਤਾ ਕੰਮ ਕਰ ਲਓ, ਫਿਰ ਹੱਥ ਸਾਫ਼ ਕਰ ਲਓ, ਜਿਹੜੀ ਮਿਰਚ ਦੀ ਚਮਰਿਆਟ ਹੋਊਗੀ ਘੱਟ ਜੂਗੀ। ਇਸ ਤਰ੍ਹਾਂ ਆਪਾਂ, ਕਿਉਂਕਿ ਹੱਥ ਦੇ ਨਾਲ ਮਿਰਚਾਂ ਨੇ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਹੋ ਜਾਂਦੀਆਂ ਨੇ। ਆ ਜਿਹੜਾ ਆਪਾਂ ਨਮਕ ਪਾਉਣੇ ਆ, ਨਹੀਂ ਫਿਰ ਇਹ ਉੱਤੇ ਉੱਤੇ ਹੀ ਰਹਿ ਜਾਂਦੀਆਂ ਨੇ, ਖਾਣ ਦੇ ਮਿਰਚ ਵਿੱਚ ਸਵਾਦ ਨਹੀਂ ਲੱਗਦੀ। ਨਿੰਬੂ ਵੀ ਪਾ ਸਕਦੇ ਤੁਸੀਂ ਇਹਦੇ ਵਿੱਚ, ਨਿੰਬੂ ਦਾ ਰਸ ਵੀ ਪਾ ਸਕਦੇ ਜੇ ਸਿਰਕਾ ਨਹੀਂ ਪਾਉਣਾ। ਜੇ ਜ਼ਿਆਦਾ ਕੌੜੀ ਹੈ ਤਾਂ ਵੀ ਤੁਸੀਂ ਇਹਦੇ ਵਿੱਚ ਨਿੰਬੂ ਦਾ ਰਸ ਜਿਹੜਾ ਪਾ ਸਕਦੇ ਹੋਗੇ। ਠੀਕ ਹੈ ਜੀ। ਕਈ ਤਰ੍ਹਾਂ ਪੈਂਦੀਆਂ ਨੇ ਮਿਰਚਾਂ, ਆਪਣੇ ਆਪਣੇ ਤਰੀਕੇ ਹੁੰਦੇ ਨੇ ਅਲੱਗ-ਅਲੱਗ ਪਾਉਣ ਦੇ।
ਬਸ ਇਹਨਾਂ ਨੂੰ ਆਪਾਂ ਇਦਾਂ ਦਾ ਚੰਗੀ ਤਰ੍ਹਾਂ ਝੱਸਣਾਗਾ, ਫਿਰ ਜਿਹੜੀ ਮਿਰਚ ਆ ਦੇਖੋ ਕਿੰਨੀ ਵਧੀਆ ਬਣੂਗੀ। ਤੁਹਾਨੂੰ ਨਿੰਬੂ ਦਾ ਅਚਾਰ ਵੀ ਦਿਖਾਵਾਂਗੇ, ਆਪਣੇ ਨਿੰਬੂ ਦਾ ਵੀ ਪਾਇਆ ਹੋਇਆ, ਅੰਬ ਦਾ ਰਹਿ ਗਿਆ, ਆਪਣੇ ਅੰਬ ਦਾ ਅਚਾਰ ਨਹੀਂ ਪਾਇਆ ਹੋਇਆ। ਅੰਬ ਦਾ ਹੁਣ ਖਾਂਦੇ ਵੀ ਘੱਟ ਨੇ ਜੀ, ਹੁਣ ਜ਼ਿਆਦਾ ਤਾਂ ਮਿਰਚ ਦਾ ਹੀ ਲੱਗਦਾ ਅਚਾਰ। ਪਿੰਦਰ, ਪਿੰਦਰ ਓਏ। ਲਓ ਜੀ, ਆਪਾਂ ਇਹ ਚੰਗੀ ਤਰ੍ਹਾਂ ਹੁਣ ਥੋੜਾ ਜਿਹਾ ਆਪਾਂ ਸਿਰਕਾ ਪਾ ਦਿੰਦੇ ਹਾਂ, ਥੋੜਾ ਜਿਹਾ ਨਮਕ ਘੱਟ ਲੱਗਦਾ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਆਪਾਂ ਕੰਟੇਨਰ ਦੇ ਵਿੱਚ ਪਾ ਦਿੰਦੇ ਹਾਂ। ਮੈਂ ਖੈਰ ਉਹ 'ਚ ਇੰਨਾ ਚ ਹੀ ਪੈ ਜੂਗਾ। ਸਤਨਾਮ ਸ੍ਰੀ ਵਾਹਿਗੁਰੂ। ਵਿੱਚ ਇਹਨੂੰ ਹਿਲਾਵਾਂਗੇ ਇੱਕ ਵਾਰ ਆਪਾਂ, ਇਹਦੇ ਵਿੱਚ ਥੋੜਾ ਜਿਹਾ ਸਿਰਕਾ ਹੋਰ ਐਡ ਕਰ ਦਿੰਦੇ ਹਾਂ। ਬਸ ਇਹਨੂੰ ਕੀ ਕਰਨਾ ਆਪਾਂ ਹਫਤੇ ਦੇ ਵਿੱਚ ਹਫਤਾ ਇਹਨੂੰ ਹਿਲਾਉਣਾਗਾ। ਹਫਤੇ 'ਚ ਜਿਵੇਂ ਇੱਕ ਦਿਨ ਦੇ ਵਿੱਚ ਦੋ ਵਾਰ ਹਿਲਾਓ, ਫਿਰ ਤਿੰਨ ਦੋ ਤਿੰਨ ਵਾਰ ਹਿਲਾਓ, ਫਿਰ ਦੋ ਵਾਰ ਹਿਲਾਓ, ਇੱਕ ਵਾਰ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਫਤਾ ਹਫਤਾ ਹਿਲਾਉਣਾਗਾ। ਤੇ ਕੋਈ ਧੁੱਪ ਨਹੀਂ ਲਵਾਉਣੀ ਆਪਾਂ ਇਹਨੂੰ, ਠੀਕ ਆ ਜੀ? ਕੋਈ ਵੀ ਧੁੱਪ ਦੀ ਇਹਨੂੰ ਜ਼ਰੂਰਤ ਨਹੀਂ ਹੈਗੀ। ਲਓ ਜੀ, ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ, ਤੇ ਹੁਣ ਆਪਾਂ ਹਰੀਆਂ ਮਿਰਚਾਂ ਪਾ ਲਈਏ ਫਟਾਫਟ। ਲਓ ਜੀ, ਹਰੀਆਂ ਮਿਰਚਾਂ ਦੇ ਵਿੱਚ ਆਪਾਂ ਥੋੜੀ ਦਰਦੜੀ ਜੀ ਆਹ ਕਰ ਲਈ ਸੀਗੀ ਰਾਈ, ਥੋੜੀ ਜਿਹੀ ਇਹ ਪਾਤੀ, ਅੱਧੀ ਕੁ ਕੜਛੀ ਆਪਾਂ ਸਾਬਤ ਰਾਈ ਪਾਤੀ ਤੇ ਹਲਦੀ ਪਾਵਾਂਗੇ ਇਹਦੇ ਵਿੱਚ, ਦੋ ਕੁ ਚਮਚ ਤਾਂ ਹੀ ਹਲਦੀ ਦੇ ਪਾਤੇ ਤੇ ਨਮਕ ਪਾਵਾਂਗੇ।
ਤੇ ਸਰੋਂ ਦਾ ਤੇਲ। ਸਰੋਂ ਦਾ ਤੇਲ ਆਪਾਂ ਕੱਚਾ ਪਾਉਣਾ, ਬਾਹਲੇ ਕੀ ਕਰਦੇ ਨੇ ਵੀ ਉਬਾਲ ਕੇ ਠੰਡਾ ਕਰਕੇ ਪਾਉਂਦੇ ਨੇ, ਉਹ ਆਪਾਂ ਨਹੀਂ ਪਾਉਣਾ, ਆਪਾਂ ਸਿਰਫ ਕੱਚਾ ਤੇਲ ਹੀ ਪਾਵਾਂਗੇ। ਚਾਹੇ ਉਹ ਲਾਲ ਮਿਰਚਾਂ ਨੇ, ਚਾਹੇ ਅੰਬ ਦਾ ਅਚਾਰ ਆ, ਚਾਹੇ ਆਹ ਵਾਲੀਆਂ ਹਰੀਆਂ ਮਿਰਚਾਂ ਨੇ। ਕਾੜ ਕੇ ਤੇਲ ਨਹੀਂ ਪਾਉਣਾ ਹੈਗਾ, ਕੱਚਾ ਹੀ ਪਾਉਣਾ ਗਾ। ਇਹ 'ਚ ਵੀ ਤੁਸੀਂ ਸਿਰਕਾ ਪਾਵਾਂਗੇ, ਜਿਵੇਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਹਨਾ। ਜੇ ਤੁਸੀਂ ਨਹੀਂ ਸਿਰਕਾ ਪਾਉਣਾ ਤਾਂ ਨਿੰਬੂ ਦੇ ਵੀ ਜ਼ਿਆਦਾ ਕੌੜੀਆਂ ਨੇ ਤਾਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਕੁਛ ਨਹੀਂ ਕਰਨਾ ਹੁੰਦਾ, ਬਸ ਸਮਾਨ ਮਿਕਸ ਕਰਕੇ ਵੀ ਇੱਦਾਂ ਇੱਦਾਂ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਹੀ ਕਰਨਾ ਹੁੰਦਾ। ਨਮਕ ਆਪਾਂ ਹੋਰ ਪਾਤਾ, ਪਹਿਲਾਂ ਇਕੱਠਾ ਨਾ ਪਾਇਓ, ਦੇਖ ਦੇਖ ਕੇ ਪਾਇਓ ਵੀ ਹੋਰ ਲੋੜ ਹੈਗੀ ਹੈ ਕਿ ਨਹੀਂ।
ਲਓ ਜੀ, ਚੰਗੀ ਤਰ੍ਹਾਂ ਮਿਕਸ ਕਰਕੇ ਮਿਰਚਾਂ ਨੂੰ ਆਪਾਂ ਕੰਟੇਨਰ ਦੇ ਵਿੱਚ ਪਾ ਦਾਂਗੇ। ਤੇ ਇੱਕ ਗੱਲ ਹੋਰ, ਜਿਹੜੀਆਂ ਤੁਸੀਂ ਹਰੀਆਂ ਮਿਰਚਾਂ ਪਾਉਣੀਆਂ ਨੇ ਇਹਨਾਂ ਦੇ ਵਿੱਚ ਰਾਈ ਜ਼ਰੂਰ ਪਾਇਓ, ਤੇ ਹੋਰ ਚਾਹੇ ਕੋਈ ਵੀ ਮਸਾਲਾ ਤੁਸੀਂ ਨਾ ਐਡ ਕਰਿਓ, ਜਿਵੇਂ ਕਿ ਧਨੀਆ ਹੋ ਗਿਆ ਹਨਾ, ਜਾਂ ਕਲੌਂਜੀ ਵਗੈਰਾ ਜਾਂ ਸੌਂਫ ਹਨਾ, ਇਸ ਤਰ੍ਹਾਂ ਦਾ ਚਾਹੇ ਕੁਛ ਵੀ ਨਾ ਪਾਇਓ, ਕੱਲੀ ਰਾਈ ਜ਼ਰੂਰ ਪਾਇਓ। ਹਰੀ ਮਿਰਚ ਆ ਜਿਹੜੀ ਰਾਈ ਦੇ ਨਾਲ ਹੀ ਟੇਸਟੀ ਬਣਦੀ ਹੈ, ਜ਼ਰੂਰ ਜ਼ਰੂਰ ਪਾਇਓ ਜੀ, ਠੀਕ ਹੈ ਜੀ।
ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ ਸਿਰਕਾ। ਤਾਂ ਆਪਾਂ ਹੁਣ ਹੱਥ ਧੋ ਲਈਏ, ਫਿਰ ਨਹੀਂ ਸਾਰਾ ਜਿਹੜਾ ਕੰਟੇਨਰ ਆ ਖਰਾਬ ਹੋ ਜੂ। ਫਿਰ ਆਪਾਂ ਇਹਨੂੰ ਕਰਦੇ ਮਿਕਸ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਢੱਕਣ ਬੰਦ ਕਰਕੇ ਇਹਨੂੰ ਹਿਲਾਵਾਂਗੇ। ਦੋ ਤਿੰਨ ਦਿਨਾਂ ਵਿੱਚ ਨਾ ਦੋ ਤਿੰਨ ਵਾਰ ਇਸ ਤਰ੍ਹਾਂ ਇਹਨੂੰ ਹਿਲਾਇਆ ਕਰੋ ਤਾਂ ਜੋ ਜਿਹੜੇ ਮਸਾਲੇ ਨੇ ਉਹ ਮਿਕਸ ਹੋ ਜਾਣ ਇਹਦੇ ਵਿੱਚ। ਸਿਰਕਾ ਆਪਾਂ ਤਾਂ ਹੀ ਪਾਉਣੇ ਹੁੰਦੇ ਆ, ਮਿਕਸ ਹੋ ਜਾਣ, ਬਾਕੀ ਟੇਸਟ ਵਧੀਆ ਆਉਂਦਾ ਸਿਰਕੇ ਨਾਲ, ਖੱਟਾ ਖੱਟਾ ਜਿਹਾ ਹਨਾ। ਜ਼ਿਆਦਾ ਮਿਰਚ ਕੌੜੀ ਹੁੰਦੀ ਆ ਤਾਂ ਉਹ ਫਿਰ ਉਹ ਬੈਲੈਂਸ ਹੋ ਜਾਂਦਾ, ਖੱਟੀ ਹੋ ਜਾਂਦੀ ਮਿਰਚ ਤੇ ਫਿਰ ਜਿਹੜੀ ਤਿੱਖੀ ਹੁੰਦੀ ਉਹ ਥੋੜ੍ਹੀ ਘੱਟ ਜਾਂਦੀ ਹੈ। ਇਸ ਤਰ੍ਹਾਂ ਕਰਕੇ ਦੋ ਤਿੰਨ ਵਾਰ ਦਿਨ ਦੇ ਵਿੱਚ ਹਿਲਾਇਓ, ਬਿਲਕੁਲ ਵੀ ਧੁੱਪ ਲਵਾਉਣ ਦੀ ਲੋੜ ਨਹੀਂ ਹੈਗੀ, ਕੋਈ ਧੁੱਪ ਨਹੀਂ ਲਵਾਉਣੀ ਹੈਗੀ। ਬਾਹਲੀਆਂ ਕੀ ਕਰਦੇ ਨੇ, ਧੁੱਪੇ ਰੱਖੀ ਰੱਖਦੇ ਨੇ ਅਚਾਰ ਨੂੰ, ਉਹ ਜ਼ਰੂਰਤ ਨਹੀਂ ਹੈਗੀ ਧੁੱਪੇ ਰੱਖਣ ਦੀ। ਬਸ ਇਸ ਤਰ੍ਹਾਂ ਦੋ ਤਿੰਨ ਵਾਰ ਦਿਨ ਦੇ ਵਿੱਚ ਹਿਲਾਓ। ਲਓ ਜੀ, ਰਹਿ ਗਿਆ ਹੁਣ ਆਪਣਾ ਆਹ ਵਾਲੀਆਂ ਮਿਰਚਾਂ ਦਾ ਅਚਾਰ, ਉਹ ਵੀ ਪਾਉਣੇ ਆ। ਦੋ ਤਰ੍ਹਾਂ ਦੀ ਆਪਾਂ ਪਾ ਲਈਆਂ, ਇੱਕ ਤਰ੍ਹਾਂ ਦੀ ਆਪਾਂ ਹੋਰ ਪਾਵਾਂਗੇ, ਠੀਕ ਆ। ਹਾਂ ਲਓ ਜੀ, ਇਹਨਾਂ ਦੀ ਆਪਾਂ ਨੂੰ ਜ਼ਰੂਰਤ ਨਹੀਂ, ਇਹਦੀ ਜ਼ਰੂਰਤ ਇਕੱਲੀ ਆਪਾਂ ਨੂੰ, ਇਹਦੀ ਜ਼ਰੂਰਤ ਪਊਗੀ, ਨਮਕ ਦੀ ਪਊਗੀ, ਠੀਕ ਆ ਜੀ। ਲੈ ਕੇ ਆਉਂਦੀ ਮੈਂ ਹੁਣ ਚੱਕ ਕੇ, ਤੇਲ ਰੱਖਿਆ ਹੋਇਆ ਗਰਮ।
ਲੋ ਜੀ, ਆਹ ਆਪਾਂ ਕਰ ਲਿਆ ਤੇਲ ਗਰਮ। ਤੇਲ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾ ਦਾਂਗੇ ਹਲਦੀ। ਨਾਰਮਲ ਜਿਹਾ ਹੋ ਗਿਆ ਥੋੜਾ ਜਿਹਾ ਇਹ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਰਾਈ, ਨਮਕ, ਇਹਨੂੰ ਕਰ ਲਵਾਂਗੇ ਮਿਕਸ। ਇਹ ਜਿਵੇਂ ਕਿ ਆਪਾਂ ਪੰਜ ਸੱਤ ਦਿਨ ਖਾਣੀਆਂ ਨੇ ਮਿਰਚਾਂ, ਪੰਦਰਾਂ ਦਿਨ ਖਾਣੀਆਂ ਨੇ, ਵੀਹ ਦਿਨ, ਇਹ ਤਾਂ ਪਾਇਓ ਤੁਸੀਂ ਜੇ ਤੁਸੀਂ ਸਟੋਰ ਕਰਕੇ ਰੱਖਣੇ ਨੇ ਇੱਕ ਸਾਲ ਲਈ, ਹਨਾ, ਜਾਂ ਜਿੰਨਾ ਟਾਈਮ ਤੁਹਾਡਾ ਅਚਾਰ ਖਤਮ ਨਹੀਂ ਹੁੰਦਾ, ਤਾਂ ਫਿਰ ਇਹ ਵਾਲਾ ਹੀ ਪਾਇਓ ਅਚਾਰ ਤੁਸੀਂ ਇਹਨਾਂ 'ਚ ਕੋਈ ਵੀ, ਹਨਾ। ਪਰ ਜਿਹੜਾ ਇਹ ਆਪਾਂ ਬਸ ਆ ਵੀ ਪੰਜ ਸੱਤ ਦਿਨ ਖਾਣ ਲਈ ਪਾਵਾਂਗੇ, ਤਾਂ ਤੁਸੀਂ ਇਹ ਵੀ ਪਾ ਸਕਦੇ। ਇਹ ਵੀ ਅਚਾਰ ਬਹੁਤ ਟੇਸਟੀ ਬਣਦਾ। ਇਸ ਤਰ੍ਹਾਂ ਆਪਾਂ ਇਹਨੂੰ ਹੁਣ ਉਹ ਕਰ ਲਵਾਂਗੇ, ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਤੇਲ ਆਪਣਾ ਨਾ ਜ਼ਿਆਦਾ ਗਰਮ ਆ, ਨਾ ਹੀ ਜ਼ਿਆਦਾ ਠੰਡਾ ਗਾ, ਕਿਉਂਕਿ ਹੁਣ ਆਪਾਂ ਸ਼ਾਮ ਨੂੰ ਵੀ ਇਹਨੂੰ ਖਾ ਸਕਦੇ ਆਂਗੇ। ਇਸ ਤਰ੍ਹਾਂ ਅਚਾਰ ਬਣ ਜੂਗਾ, ਹਨਾ। ਬਾਕੀ ਛੋਟਾ ਸਾਈਜ਼ ਆ, ਇੱਕ ਖਾਣੀ ਆ ਕਿਸੇ ਨੇ, ਦੋ ਖਾਣੀਆਂ ਨੇ, ਹਨਾ, ਉਹ ਇੱਕ ਠੀਕ ਨੇਗੀਆਂ। ਇਹ ਬਚ ਗਈਆਂ ਸੀ, ਮੈਂ ਕਿਹਾ ਚਲੋ ਹਜੇ ਇਹਨਾਂ ਨੂੰ ਪੰਜ ਸੱਤ ਦਿਨਾਂ ਨੂੰ ਆਪਾਂ ਖਾ ਸਕਦੇ ਆਂਗੇ। ਜਿਹੜਾ ਇਹ ਵਾਲਾ ਅਚਾਰ ਹੈਗਾ ਦੋਨਾਂ ਚ ਕੋਈ ਵੀ, ਹਨਾ, ਪੰਜ ਸੱਤ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ ਹਫਤੇ 'ਚ। ਜਾਣੀ ਕਿ ਜਿਹੜਾ ਇਹ ਵਾਲਾ ਇਹਨੂੰ ਆਪਾਂ ਸ਼ਾਮ ਨੂੰ ਵੀ ਖਾ ਸਕਦੇ ਹਾਂ, ਕਿਉਂਕਿ ਤੇਲ ਆਪਾਂ ਗਰਮ ਕਰਕੇ ਫਿਰ ਇਹਦੇ ਵਿੱਚ ਮਸਾਲੇ ਐਡ ਕਰੇ ਨੇ, ਇਹ ਵੀ ਬਹੁਤ ਟੇਸਟੀ ਲੱਗਦਾ। ਜੇ ਤੁਸੀਂ ਪੰਦਰਾਂ ਦਿਨ ਤੱਕ ਖਾਣਾ ਚਾਹੁੰਦੇ ਹੋ ਨਾ, ਤਾਂ ਇਹ ਅਚਾਰ ਤੁਸੀਂ ਪਾ ਸਕਦੇ ਹੋ। ਪਹਿਲਾਂ ਵੀ ਇੱਕ ਅਚਾਰ ਹਰੀ ਮਿਰਚ ਦਾ ਮੇਰਾ, ਹਨਾ, ਵੀਡੀਓ ਤੇ ਹੈਗਾ ਗਾ ਚੈਨਲ ਤੇ, ਤੁਸੀਂ ਦੇਖ ਸਕਦੇ ਹੋਗੇ। ਬਸ ਇਸ ਤਰ੍ਹਾਂ ਆਪਾਂ ਥੋੜਾ ਜਿਹਾ ਇਹਨੂੰ ਹੁਣ ਠੰਡਾ ਹੋਣ ਦਵਾਂਗੇ। ਜਿਹੜਾ ਤੇਲ ਸੀ ਜਾਣੀ ਕਿ ਗਰਮ ਸੀ, ਮਿਰਚਾਂ ਨੇ ਜਿਹੜੀਆਂ ਠੰਡੀਆਂ ਹੋ ਗਈਆਂ, ਅਚਾਰ ਨੂੰ ਫੇਰ ਆਪਾਂ ਇਹ ਵਾਲੇ ਕੰਟੇਨਰ ਦੇ ਵਿੱਚ ਪਾ ਕੇ ਰੱਖ ਦਾਂਗੇ। ਫਿਰ ਇਹ ਖਰਾਬ ਵੀ ਨਹੀਂ ਹੋਊ। ਗਰਮ ਨਹੀਂ ਪਾਉਣਾ ਹੈਗਾ, ਇਹ ਠੰਡਾ ਕਰਕੇ ਪਾਵਾਂਗੇ, ਠੀਕ ਹੈ ਜੀ। ਚਲੋ ਜੀ, ਸਾਰੇ ਅਚਾਰ ਆਪਣੇ ਬਣ ਕੇ ਹੋ ਗਏ ਤਿਆਰ, ਤੇ ਆਪਾਂ ਹੁਣ ਸਮਾਨ ਚੱਕ ਦਈਏ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਤਿੰਨੇ ਅਚਾਰ ਆਪਣੇ ਪੈ ਗਏ ਨੇ। ਦੇਖੋ, ਆਹ ਆਪਾਂ ਇਹਦੇ ਵਿੱਚ ਪਾਤਾ ਤੇ ਆਹ ਵਾਲਾ ਦੇਖੋ, ਚਾਰ ਹੀ ਚਾਰ ਪੈ ਗਏ ਆਪਣੇ।